ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦਾ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਤੇ ਮਸ਼ਹੂਰ ਪਿੰਡ ਆ ਰੋਡੇ। ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਦੁੱਧੋ ਡਰਾਈ ਝੋਟੀ ਗੱਬਣ ਚੈੱਕ ਪਾਸ ਤੁਹਾਨੂੰ ਵਿਖਾਉਣੀ ਹੈ ਮਿੱਤਰੋ। ਪਹਿਲਾਂ ਹੀ ਦੱਸ ਦੇਵਾਂ, ਇਹ ਥਣੋਂ ਜ਼ਰੂਰ ਤਿੱਲ ਆ, ਨਾੜ ਹੈ ਨਹੀਂ ਗੀ ਥਣ ਦੇ ਵਿੱਚ, ਉਹ ਤੁਸੀਂ ਆ ਕੇ ਚੈੱਕ ਕਰ ਲਿਓ। ਜਿਹੜਾ ਭਰਾ ਮਿਹਨਤ ਵਾਲਾ ਹੋਊਗਾ, ਥਣ ਦਾ ਮੇਰੇ ਹਿਸਾਬ ਨਾਲ ਸੌ ਦੇ ਵਿੱਚੋਂ ਸੱਤਰ ਪਰਸੈਂਟ ਚੱਲ ਸਕਦਾ, ਕਿਉਂਕਿ ਜਿਹੜੇ ਥਣ ਦੇ ਵਿੱਚ ਨਾੜ ਨਾ ਬਣੀ ਹੋਵੇ ਉਹਦੀ ਜਾਲੀ ਦੀ ਪਾਵਰ ਖਤਮ ਹੋਈ ਹੁੰਦੀ ਹੈ, ਤਾਂ ਕਿ ਥਣ ਦੀ ਪਾਵਰ ਜਿਹੜੀ ਉਹ ਚੱਲਦੀ ਹੁੰਦੀ ਆ। ਆਜੋ ਕਰਦੇ ਹਾਂ ਗੱਲਬਾਤ ਆਪਾਂ ਬਾਕੀ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਜੋਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ? ਅੱਛਾ, ਇੱਕ ਝੋਟੀ ਵੇਚਣੀ ਆ ਬਾਈ ਹਨਾ? ਇਹ ਕਿੰਨਵੇਂ ਸੂਏ ਲਈ, ਕਿੰਨੇ ਚਿਰ ਦੀ ਗੱਭਣ ਆ?
ਹਾਂਜੀ ਹਾਂਜੀ ਬਾਈ। ਇਹ ਬਈ ਸਾਢੇ ਛੇਆਂ ਮਹੀਨਿਆਂ ਦੀ ਗੱਭਣ ਆ, ਦੂਜੇ ਸੂਏ ਹੁਣ ਸੂਣਾ।
ਠੀਕ ਆ, ਦੂਜੇ ਸੂਏ ਇਹਨੇ ਸੂਣਾ ਵਾ।
ਹਾਂ
ਠੀਕ ਆ, ਇਹਦੇ ਚੈੱਕ ਕਰਾਈ ਹੋਈ ਆ ਵੱਡੇ ਬਾਈ?
ਹਾਂ ਬਈ, ਚੈੱਕ ਪਾਸ ਕਰਕੇ ਲੈ ਜੇ ਜਿਹਨੇ ਲੈ ਕੇ ਜਾਣੀ।
ਠੀਕ ਆ ਬਾਈ। ਅੱਛਾ ਠੀਕ ਆ ਬਾਈ।
ਹਾਂ,
ਅੱਛਾ, ਥਾਣਾ ਜਿਹੜਾ ਤਿਲ ਹੋਇਆ ਇਹ ਕਦੋਂ ਹੋਇਆ ਸੀਗਾ?
ਇਹ ਬਈ ਆ ਪਹਿਲੇ ਸੂਏ ਹੀ ਹੋਇਆ।
ਪਹਿਲੇ ਸੂਏ।
ਹਾਂ, ਗੌਰ ਗੋ
ਕਿੰਨੇ ਕੁ ਚਿਰ ਦੀ ਸੂਈ ਸੀ ਉਦੋਂ ਜਦੋਂ ਤਿਲ ਹੋਇਆ ਵੀਰੇ?
ਇਹ ਢਾਈਆਂ ਕੁ ਮਹੀਨਿਆਂ ਦੀ ਸੂਈ ਸੀਗੀ ਉਦੋਂ।
ਢਾਈ ਕੁ ਮਹੀਨੇ ਦੀ ਸੂਈ ਸੀ।
ਹਾਂ।
ਹੁਣ ਇਹਦੇ ਥਣ ਦੇ ਵਿੱਚ ਨਾੜ ਤਾਂ ਨਹੀਂ ਪੜੀ?
ਨਹੀਂ ਨਹੀਂ, ਜਮਾਂ ਹੀ ਨਹੀਂ ਬਈ।
ਮੰਨ ਲਾ ਤੁਸੀਂ ਦੇਖਿਆ ਵਾ ਨੱਪ ਨੁੱਪ ਕੇ?
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇਹਨੂੰ ਦੁੱਧ ਕਿੰਨਾ ਕੁ ਆਉਂਦਾ ਸੀਗਾ ਜਦੋਂ ਤੁਸੀਂ ਛੱਡੀ ਆ ਇਹ ਥਣ ਦੇ ਵਿੱਚੋਂ?
ਦੁੱਧ ਨਹੀਂ ਆਉਂਦਾ ਸੀਗਾ ਬਈ।
ਨਹੀਂ, ਆਬਾਦੀ ਹੋ ਗਈ।
ਹਾਂ।
ਕੋਈ ਦੋ ਚਾਰ ਪੰਜ ਧਾਰਾਂ ਆਉਂਦੀਆਂ ਹੁਣ?
ਨਹੀਂ, ਜਮਾਂ ਹੀ ਬੰਦ ਸੀਗਾ।
ਠੀਕ ਆ ਬਾਈ, ਠੀਕ, ਜਮਾਂ ਹੀ ਬੰਦ। ਠੀਕ ਆ ਬਾਈ।
ਹਾਂ।
ਅੱਛਾ, ਇੱਕ ਗੱਲ ਹੋਰ ਆ, ਦੁੱਧ ਕਿੰਨਾ ਦੇ ਗਈ ਸੀ ਇਹ?
ਦੁੱਧ ਇਹਨੇ ਦਿੱਤਾ ਸੀਗਾ ਬਈ ਜਦੋਂ ਸੂਈ ਸੀਗੀ ਹਨਾ, ਆਪਾਂ ਗਾਂਵ ਲਿਆਂਦੀ, ਉਹਨਾਂ ਦੇ ਦੱਸਣ ਮੁਤਾਬਕ ਗਿਆਰਾਂ ਕਿੱਲੋ ਦੁੱਧ ਦਿੱਤਾ ਇਹਨੇ ਚਾਰਾਂ ਥਣਾਂ ਚੋਂ।
ਹਾਂ ਹਾਂ, ਦਿੱਤਾ ਉਹ ਝੋਟੀ। ਸਿੰਗਾਂ ਸੁੰਗਾਂ ਦੀ ਕਿੱਡੀ ਚੰਗੀ ਸੀ ਨਾ ਯਾਰ, ਬਿਊਟੀ ਬੜੀ ਝੋਟੀ ਨੂੰ ਲੱਗੀ ਆ ਯਾਰ ਹਨਾ।
ਹਾਂ ਬਈ।
ਪਰ ਫਿਰ ਵੀ ਅਸਰ ਝੋਟੀ ਆ, ਸਾਂਭਣ ਨਾਲ ਤਾਂ ਚੰਗੀ ਆ।
ਹਾਂਜੀ ਹਾਂਜੀ।
ਜੇ ਕੋਈ ਅੱਜ ਅਸਰ ਝੋਟੀ ਆ ਕਿਸੇ ਕੋਲ, ਉਹਦੇ ਨਾਲ ਇਹ ਲੈ ਜਾਊਗਾ, ਦੁੱਧ ਦਸ ਗਿਆਰਾਂ ਕਿਲੋ ਦੇਣ ਲੱਗੀ ਪੈਣਾ ਤਿੰਨਾਂ ਮਹੀਨਿਆਂ ਦਾ ਹੀ ਇਹਨੇ।
ਹਾਂਜੀ ਹਾਂਜੀ। ਜਮਾਂ ਜਮਾਂ ਸਹੀ ਗੱਲ ਆ ਬਈ।
ਸਾਢੇ ਛੇ ਮਹੀਨੇ ਦੀ ਪੂਰੀ ਗੱਭਣ ਆ, ਸੱਤ ਅੱਠ ਰੁੱਤ ਚੰਗੀ ਚ ਤਿਆਰ ਹੁੰਦੀ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ। ਅੱਛਾ ਵੀਰੇ, ਅੱਜ ਤਿਲ ਦੇ ਹਿਸਾਬ ਨਾਲ, ਕਿਉਂਕਿ ਤੈਨੂੰ ਪਤਾ ਅੱਗੇ ਵੀ ਨਾ ਤਿਲ ਦੇ ਹਿਸਾਬ ਤੇ ਚੱਲਣਾ, ਹੁਣ ਤੈਨੂੰ ਤਿਲ ਦਾ ਚੱਲ ਪਵੇ ਨਾ ਚੱਲ ਪਵੇ ਉਹ ਅੱਗੇ ਕਿਸਮਤ ਅਗਲੇ ਦੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਈ।
ਅੱਜ ਕਿੰਨੇ ਦੀ ਦੇ ਦਿਆਂਗੇ?
ਆਪਾਂ ਬਾਈ ਪੂਰੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਦੇਣੀ ਆ ਮੈਂ, ਇਹਦੇ ਵਿੱਚੋਂ ਕੋਈ ਸੌ ਹਜ਼ਾਰ ਖੰਡ ਛੋਟ ਛੱਪਾ ਇੱਧਰ ਉੱਧਰ ਬਸ।
ਹਾਂਜੀ ਹਾਂਜੀ। ਉਹ ਕਰ ਦਾਂਗੇ ਬਈ।
ਠੀਕ ਆ ਬਾਈ। ਲੈ ਵੀ ਮਿੱਤਰੋ, ਵਜਨ ਦੇ ਹਿਸਾਬ ਤੇ ਮਿਲਣੀ ਆ ਤੁਹਾਨੂੰ ਕਰਮਾਂ ਵਾਲੀ। ਅੱਜ ਵਜਨ ਦੇ ਹਿਸਾਬ ਤੇ ਵੀ ਜੇ ਆਪਾਂ ਇਹਨੂੰ ਗੋਲ ਨਿੱਗਰ ਨੂੰ ਚੈੱਕ ਕਰਦੇ ਆ ਤਾਂ ਇਹਦਾ ਵਜਨ ਆ ਜਿਹੜਾ ਉਹ ਵੀ ਬਿਲਕੁਲ ਜਾਇਜ਼ ਕੀਮਤ ਤੇ ਬਣਦਾ ਪਿਊਸ।
ਤੋੜ ਦੇ।
ਅੱਜ ਵਜਨ ਦੇ ਹਿਸਾਬ ਤੇ ਪਚਵੰਜਾ ਹਜ਼ਾਰ ਦੇ ਵਿੱਚ ਮਿਲ ਜਾਣੀ ਹੈ ਬਾਈ ਤੁਹਾਨੂੰ। ਹੋਰ ਤਿੰਨਾਂ ਮਹੀਨਿਆਂ ਤੇ ਕਰਮਾਂ ਵਾਲੀ ਨੇ ਦੁੱਧ ਦੇਣ ਲੱਗ ਪੈਣਾ, ਬਾਹਲਾ ਨਹੀਂ ਤਾਂ ਦਸ ਕਿਲੋ ਦੁੱਧ ਤੋਂ ਜਾਂਦੀ ਨਹੀਂ ਤਿੰਨਾਂ ਥਣਾਂ ਦੇ ਵਿੱਚੋਂ ਵੀ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਸੀ, ਜੇਕਰ ਹੁੰਦੀ ਇਹ ਥਣੋਂ ਮਤਲਬ ਐ ਥਣਾਂ ਤੋਂ ਸਾਈ।
ਠੰਡੀ ਸੀਲ ਬਈ ਫੁੱਲ ਆ।
ਅੱਜ ਪਝੱਤਰ ਹਜ਼ਾਰ ਦੀ ਝੋਟੀ ਇਸੇ ਤਰ੍ਹਾਂ ਮਾਰਕੀਟ ਦੇ ਰੇਟ ਦੇ ਵਿੱਚ ਸੀਗੀ। ਮਾਰਕੀਟ ਵਾਲਾ ਰੇਟ ਆ ਜਿਹੜਾ ਉਹਦੇ ਨਾਲੋਂ ਡਾਊਨ ਆ ਮਿੱਤਰੋ। ਤੁਹਾਨੂੰ ਕਰਮਾਂ ਵਾਲੀ ਪੰਜ ਚਾਰ ਹਜ਼ਾਰ ਸਸਤੀ ਮੈਂ ਮਿਲ ਜੂਗੀ, ਕਿਉਂਕਿ ਤਿਲ ਆ ਤੇ ਝੋਟੀ ਚੰਗੀ ਆ ਬਈ, ਥਣ ਉਹਦੀ ਬਣਦੀ ਤਣਦੀ ਆ, ਸਾਫ ਸੁਥਰੀ ਆ।
ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਬਾਈ ਹੁਣਾਂ ਨੇ ਚੈੱਕ ਕਰਵਾਈ ਹੋਈ ਆ। ਤੁਸੀਂ ਵੀਰੇ ਇੱਥੋਂ ਚੈੱਕ ਕਰਵਾ ਕੇ ਹੀ ਦੇਣੀ ਆ।
ਹਾਂ ਹਾਂ ਬਈ ਬਈ
ਜਿਹੜਾ ਵੀ ਭਰਾ ਲੈ ਕੇ ਜਾਊਗਾ ਬਾਈ, ਦੋ ਢਾਈ ਸੌ ਰੁਪਈਏ ਪਿੱਛੇ ਘਾਲੋ ਨਾ ਕਰਿਆ ਜੇ, ਚੈੱਕ ਕਰਵਾ ਕੇ ਲੈ ਜਾਏ, ਕਿਉਂਕਿ ਬਾਅਦ ਚ ਕਹਿ ਦਿੰਦੇ ਬਾਰਾਂ ਬਾਰਾਂ ਮਹੀਨੇ ਮਹੀਆਂ ਨਹੀਂ ਸੂੰਦੀਆਂ। ਇਹਨੂੰ ਚੈੱਕ ਜ਼ਰੂਰ ਕਰਵਾ ਲਿਓ ਬਾਈ। ਨੰਬਰ ਕਿੰਨਾ ਆ ਗਿਆ ਜੋਤ ਬਾਈ?
ਨੱਬੇ ਚਾਰ ਬਾਰਾਂ ਪੰਜਾਹ ਚਾਰ ਸੌ ਇੱਕ ਬਈ, ਨੱਬੇ ਚਾਰ ਬਾਰਾਂ ਪੰਜਾਹ ਚਾਰ ਸੌ ਇੱਕ।
ਹੂੰ ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਹੂੰ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਧੰਨਵਾਦ, ਸ਼ੁਕਰੀਆ। ਚਾਹੁੰਦੇ।